ਸਾਰਿਆਂ ਨੂੰ ਅ, ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਅੱਜ ਹੁਣ ਤੱਕ ਲੋਕ ਸਭਾ ਚੁਣਾਵਾਂ ਦੇ ਤਹਿਤ ਕਰੀਬ ਪਚਾਨਵੇਂ ਪਰਸੈਂਟ ਸਾਡਾ ਜਿਹੜਾ ਹੈਗਾ ਸ਼ਹਿਰ ਦਾ, ਚਮਕੌਰ ਸਾਹਿਬ ਦਾ ਅਸਲਾ ਸਾਡੇ ਕੋਲ ਜਮ੍ਹਾਂ ਹੋ ਗਿਆ ਜਾਂ ਉਹਦੇ ਰਸੀਦਾਂ ਸਾਨੂੰ ਮਿਲ ਚੁੱਕੀਆਂ। ਪਰ ਹੁਣ ਜਿਹੜੇ ਪੰਜ ਪਰਸੈਂਟ ਰਹਿੰਦੇ ਆ, ਉਹਨਾਂ ਦੀਆਂ ਲਿਸਟਾਂ ਮੇਰੇ ਕੋਲ ਆ ਚੁੱਕੀਆਂ ਹੋਈਆਂ। ਉਹਨਾਂ ਨੂੰ ਅਸੀਂ ਅੱਜ ਸ਼ਾਮ ਤੱਕ ਦਾ ਟਾਈਮ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਦੇਣਾ ਚਾਹੁੰਦਾ। ਮੇਰੀ ਬੇਨਤੀ ਸਮਝ ਲਈ ਅ, ਕਰ ਸਕਦੇ ਨੇ ਤੇ ਜਾਂ ਫਿਰ ਇਹਨੂੰ ਹਦਾਇਤ ਸਮਝ ਸਕਦੇ ਨੇ। ਇਹਨੂੰ ਅੱਜ ਸ਼ਾਮ ਤੱਕ ਹਰ ਹਾਲਤ ਵਿੱਚ ਜਿਹੜੇ ਪੰਜ ਪਰਸੈਂਟ ਬੰਦੇ ਰਹਿ ਗਏ ਹੈ ਤੇ ਅਸੀਂ ਉਹਨਾਂ ਨੂੰ ਫੋਨ ਵੀ ਕਰ ਰਹੇ ਹਾਂ, ਸ਼ਾਮ ਤੱਕ ਹਰ ਹਾਲਤ ਵਿੱਚ ਆਪਣਾ ਅਸਲਾ ਜਾਂ ਤਾਂ ਕਿਸੇ ਗਨ ਹਾਊਸ ਜਮ੍ਹਾਂ ਕਰਾ ਕੇ ਸਾਨੂੰ ਰਸੀਦ ਦੇਣਗੇ ਜਾਂ ਫਿਰ ਆਪਣਾ ਥਾਣੇ ਆ ਕੇ ਜਮ੍ਹਾਂ ਕਰਾਉਣਗੇ। ਤੇ ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਐਗਜ਼ੈਂਪਸ਼ਨ ਚਾਹੀਦੀ ਹੈ, ਕੋਈ ਉਹਨਾਂ ਨੂੰ ਰੱਖਣ ਦੀ ਬਹੁਤ ਜ਼ਰੂਰਤ ਹੈਗੀ ਹੈ, ਤਾਂ ਇਸ ਸੰਬੰਧੀ ਅੱਜ ਢਾਈ ਜਾਂ ਤਿੰਨ ਵਜੇ ਤੱਕ ਜਿਹੜਾ ਹੈ ਦੁਪਹਿਰ ਤੋਂ ਬਾਅਦ ਆਪਣਾ ਉੱਥੇ ਡੀਸੀ ਦਫ਼ਤਰ ਜਾ ਕੇ ਦਰਖਾਸਤ ਦੇ ਕੇ ਉਹਦੀ ਕਾਪੀ ਮੈਨੂੰ ਥਾਣੇ ਜਮ੍ਹਾਂ ਕਰਾਉਣਗੇ ਕਿ ਅਸੀਂ ਅਪਲਾਈ ਕੀਤਾ ਹੋਇਆ।
ਤੇ ਸਰ, ਕੀ ਕਾਰਨ ਕੀ ਲੱਗ ਰਿਹਾ ਜਿਹੜੇ ਹੁਣ ਤੱਕ ਇਹ ਜਮ੍ਹਾਂ ਨਹੀਂ ਹੋ ਰਹੇ?
ਇਹਦਾ ਵਿੱਚ ਕੀ ਹੈ, ਕੁਝ ਬੰਦੇ ਤਾਂ ਦੀ ਦੇਖੋ ਆਲਰੇਡੀ ਅਸੀਂ ਟੀਮਾਂ ਭੇਜ ਕੇ ਉਹਨਾਂ ਦੇ ਘਰਾਂ ਵਿੱਚ ਵੀ ਮੈਸੇਜ ਲਾਏ ਆ ਮੈਕਸੀਮਮ ਬੰਦਿਆਂ ਦੇ, ਤੇ ਜਿਹੜੇ ਸਾਨੂੰ ਉੱਥੇ ਨਹੀਂ ਰਹਿਣੇ ਪਾਏ ਗਏ, ਉਹਨਾਂ ਨੂੰ ਫਿਰ ਉਹਨਾਂ ਦੇ ਮੋਹਤਬਰਾਂ ਦੇ ਥਰੂ ਮੈਸੇਜ ਲਾਇਆ ਗਿਆ ਹੈ। ਤੇ ਅਦਰਵਾਈਜ਼ ਸਾਰਿਆਂ ਨੂੰ ਲਗਭਗ ਲਗਭਗ ਇਹ ਗੱਲ ਪਹਿਲਾਂ ਜਾ ਚੁੱਕੀ ਹੈ ਕਿ ਤੁਹਾਡੇ ਅਸਲੇ ਜਿਹੜੇ ਹੈਗੇ ਜਮ੍ਹਾਂ ਹੋਣੇ ਹੀ ਹੋਣੇ ਆ, ਕਿਉਂਕਿ ਇਹ ਅ, ਚੁਣਾਵ ਆਯੋਗ ਦੀ ਵੀ ਹਦਾਇਤ ਹੈਗੀ ਹੈ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਅਗਰ ਅੱਜ ਸ਼ਾਮ ਤੱਕ ਨਹੀਂ ਜਮ੍ਹਾਂ ਹੁੰਦੇ ਤਾਂ ਕੱਲ੍ਹ ਸਵੇਰ ਤੋਂ ਇੱਕ ਸੌ ਅਠਾਸੀ ਸੀਆਰਪੀਸੀ ਆਪਣਾ ਆਈਪੀਸੀ ਦੇ ਤਹਿਤ ਇਹਨਾਂ ਤੇ ਆਪਣੀ ਕਾਰਵਾਈ ਕਰਕੇ ਪਰਚੇ ਦਰਜ ਕੀਤੇ ਜਾਣਗੇ।
ਹੂੰ ਹੂੰ
ਇਸ ਕਰਕੇ ਮੇਰੀ ਪੁਰਜ਼ੋਰ ਬੇਨਤੀ ਹੈ ਕਿ ਜਿਹੜੇ ਜਿਹੜੇ ਸ਼- ਅ, ਸੱਜਣ ਵਿਅਕਤੀ ਰਹਿ ਗਏ ਹੈ, ਜਿਨ੍ਹਾਂ ਦੇ ਅਸਲਾ ਹਜੇ ਵੀ ਰੱਖੀ ਬੈਠੇ ਹੈ, ਉਹ ਕਾਈਂਡਲੀ ਆ ਕੇ ਜਮ੍ਹਾਂ ਕਰਾ ਦਿਓ। ਅਦਰਵਾਈਜ਼ ਫਿਰ ਅਕੋਰਡਿੰਗ ਟੂ ਲਿਸਟ ਫਿਰ ਅਸੀਂ ਬਾਈ ਨੇਮ ਜਿਹੜਾ ਹੈਗਾ ਬੁਲਾ ਕੇ ਫਿਰ ਪਰਚਾ ਦੇਵਾਂਗੇ ਤੇ ਉਹ ਫਿਰ ਅ, ਉਸਦੇ ਫਿਰ ਤੁਹਾਨੂੰ ਉਸ ਚੀਜ਼ ਦੀ ਰਿਸਪੌਂਸਿਬਿਲਟੀ ਫਿਰ ਤੁਹਾਡੀ ਆਪਣੀ ਹੋਏਗੀ। ਇਸ ਕਰਕੇ ਮੇਰੀ ਬੇਨਤੀ ਨੂੰ ਸਵੀਕਾਰ ਕਰੋ ਜੀ। ਮੈਂ ਚਾਹੁੰਦਾ ਕਿ ਸਾਰਾ ਕੁਝ ਸਾਡਾ ਵਧੀਆ ਪੀਸਫੁਲ ਇਲੈਕਸ਼ਨ ਹੋਣ ਤੇ ਸਾਡੇ ਅਫਸਰ ਵੀ ਸਾਰੇ ਇਹੀ ਚੀਜ਼ ਤੇ ਸਾਨੂੰ ਅ, ਹਦਾਇਤ ਕਰਦੇ ਆ ਤੇ ਤੁਹਾਡੇ ਚੈਨਲ ਦੇ ਥਰੂ ਮੈਂ ਤੁਹਾਨੂੰ ਆਹ ਅ, ਜਿਹੜੀ ਹੈ ਆਪਣੀ ਗੱਲ ਪਹੁੰਚਾਉਣਾ ਚਾਹੁੰਦਾ। ਧੰਨਵਾਦ।
ਧੰਨਵਾਦ ਜੀ, ਠੀਕ ਹੈ।